ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਗਾਜਰ ਦੇ ਹਲਵੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਗਾਜਰ ਦਾ ਹਲਵਾ ਮੈਂ ਬਿਨਾਂ ਖੋਏ ਤੋਂ ਬਣਾ ਕੇ ਮਿੰਟਾਂ ਵਿੱਚ ਤਿਆਰ ਕਰਾਂਗੀ। ਇਸ ਨੂੰ ਬਣਾਉਣ ਲਈ ਜ਼ਿਆਦਾ ਸਮਾਨ ਦੀ ਵੀ ਨਹੀਂ ਲੋੜ ਪੈਂਦੀ। ਇੱਧਰ ਗਾਜਰ ਦਾ ਹਲਵਾ ਬਣਾਉਣ ਲਈ ਮੈਂ ਗਾਜਰਾਂ ਨੂੰ ਲੈ ਲਿਆ ਸੀ। ਗਾਜਰਾਂ ਮੈਂ 1 ਕਿਲੋ ਲਈਆਂ ਹਨ। ਗਾਜਰਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਮੈਂ ਧੋ ਲਿਆ ਸੀ ਪਹਿਲਾਂ ਹੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਹੁਣ ਮੈਂ ਗਾਜਰਾਂ ਨੂੰ ਮੋਟਾ-ਮੋਟਾ ਕੱਟ ਲਵਾਂਗੀ, ਕਿਉਂਕਿ ਮੈਂ ਇਸ ਨੂੰ ਪ੍ਰੈਸ਼ਰ ਕੁੱਕਰ ਵਿੱਚ ਬਣਾਉਣਾ, ਇਸ ਲਈ ਮੈਂ ਇਸ ਦੇ ਮੋਟੇ ਪੀਸ ਕੱਟ ਰਹੀ ਹਾਂ। ਗਾਜਰਾਂ ਦਾ ਜਿਹੜਾ ਵਿਚਲਾ ਪਾਰਟ ਆ, ਉਸ ਨੂੰ ਮੈਂ ਅਲੱਗ ਕਰ ਦੇਵਾਂਗੀ, ਕਿਉਂਕਿ ਇਸ ਦਾ ਟੇਸਟ ਹਲਵੇ ਵਿੱਚ ਬਿਲਕੁਲ ਵੀ ਵਧੀਆ ਨਹੀਂ ਆਉਂਦਾ। ਸਾਰੀਆਂ ਗਾਜਰਾਂ ਨੂੰ ਮੈਂ ਮੋਟੇ ਪੀਸਾਂ ਵਿੱਚ ਕੱਟ ਕੇ ਇਸ ਦੇ ਵਿਚਲੇ ਪਾਰਟ ਨੂੰ ਅਲੱਗ ਕਰ ਦੇਵਾਂਗੀ। ਸਾਰੀਆਂ ਗਾਜਰਾਂ ਨੂੰ ਮੈਂ ਮੋਟਾ-ਮੋਟਾ ਕੱਟ ਲਿਆ ਸੀ। ਮੈਂ 1 ਕਿਲੋ ਗਾਜਰਾਂ ਲਈਆਂ ਸੀ। ਤੁਸੀਂ ਜਿੰਨਾ ਹਲਵਾ ਬਣਾਉਣਾ ਹੈ, ਉਸ ਦੇ ਹਿਸਾਬ ਨਾਲ ਗਾਜਰਾਂ ਲੈ ਸਕਦੇ ਹੋ। ਇੱਧਰ ਮੈਂ ਗੈਸ 'ਤੇ ਕੁੱਕਰ ਰੱਖ ਲਿਆ, ਗੈਸ ਨੂੰ ਔਨ ਕਰ ਦਿੱਤਾ। ਕੁੱਕਰ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਕਿਉਂਕਿ ਇਹ ਹਲਵਾ ਮੈਂ ਕੁੱਕਰ ਵਿੱਚ ਬਣਾ ਰਹੀ ਹਾਂ ਆਸਾਨ ਤਰੀਕੇ ਨਾਲ। ਹੁਣ ਇਸ ਵਿੱਚ 1 ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਦਾ ਟੇਸਟ ਹਲਵੇ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਕੱਟੀਆਂ ਹੋਈਆਂ ਸਾਰੀਆਂ ਗਾਜਰਾਂ ਪਾ ਦੇਵਾਂਗੇ। ਸਾਰੀਆਂ ਗਾਜਰਾਂ ਮੈਂ ਇਸ ਵਿੱਚ ਪਾ ਦਿੱਤੀਆਂ। ਗਾਜਰਾਂ ਨੂੰ ਇਸ ਵਿੱਚ ਪਾ ਕੇ 2-3 ਮਿੰਟ ਲਗਾਤਾਰ ਚਲਾਉਂਦੇ ਹੋਏ ਮੀਡੀਅਮ ਫਲੇਮ 'ਤੇ ਭੁੰਨ ਲਵਾਂਗੇ। ਇਸ ਤਰ੍ਹਾਂ ਗਾਜਰਾਂ ਨੂੰ ਘਿਓ ਵਿੱਚ ਭੁੰਨ ਕੇ ਪਾਉਣ ਨਾਲ ਟੇਸਟ ਹਲਵੇ ਦਾ ਹੋਰ ਵੀ ਵੱਧ ਜਾਂਦਾ ਹੈ। ਹੁਣ ਮੈਂ ਘਿਓ ਵਿੱਚ ਗਾਜਰਾਂ ਨੂੰ 2-3 ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਦੁੱਧ ਪਾਵਾਂਗੇ। ਦੁੱਧ ਮੈਂ ਉਬਲਿਆ ਹੋਇਆ ਮਲਾਈ ਸਮੇਤ ਲਿਆ ਹੈ। ਤੁਸੀਂ ਕੱਚਾ ਦੁੱਧ ਜੇਕਰ ਲੈ ਰਹੇ ਹੋ ਤਾਂ ਫੁੱਲ ਫੈਟ ਦੁੱਧ ਲੈ ਸਕਦੇ ਹੋ। ਹੁਣ ਇਸ ਵਿੱਚ 1.5 ਗਲਾਸ ਦੁੱਧ ਦਾ ਪਾਵਾਂਗੇ। ਦੁੱਧ ਨੂੰ ਪਾ ਕੇ ਚੰਗੀ ਤਰ੍ਹਾਂ ਗਾਜਰਾਂ ਵਿੱਚ ਮਿਲਾ ਦੇਵਾਂਗੇ, ਤਾਂ ਜੋ ਦੁੱਧ ਆਪਣਾ ਗਾਜਰਾਂ ਵਿੱਚ ਚੰਗੀ ਤਰ੍ਹਾਂ ਮਿਲ ਜਾਵੇ। ਹੁਣ ਇਸ ਵਿੱਚ ਮੈਂ ਚੀਨੀ ਐਡ ਕਰ ਦੇਵਾਂਗੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਵੱਧ ਘੱਟ ਪਾ ਸਕਦੇ ਹੋ, ਕਿਉਂਕਿ ਗਾਜਰਾਂ ਮਿੱਠੀਆਂ ਹੀ ਹੁੰਦੀਆਂ ਨੇ। ਇਸ ਲਈ ਮੈਂ ਇਸ ਵਿੱਚ ਅੱਧੀ ਕੌਲੀ ਚੀਨੀ ਦੀ ਲਈ ਹੈ। ਚੀਨੀ ਮੈਂ ਬਰੀਕ ਲਈ ਹੈ। ਚੀਨੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਦੁੱਧ ਤੇ ਗਾਜਰਾਂ ਵਿੱਚ ਮਿਲਾ ਦੇਵਾਂਗੇ। ਹੁਣ ਮੈਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਦਿੱਤਾ। ਹੁਣ ਕੜਛੀ ਨੂੰ ਮੈਂ ਕੱਢ ਦੇਵਾਂਗੀ ਤੇ ਕੁੱਕਰ ਦਾ ਢੱਕਣ ਬੰਦ ਕਰਕੇ ਮੀਡੀਅਮ ਫਲੇਮ 'ਤੇ ਇਸ ਨੂੰ 2 ਵਿਸਲਾਂ ਲਵਾ ਲਵਾਂਗੀ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਗਾਜਰਾਂ ਨੂੰ ਵਿਸਲਾਂ ਲਵਾ ਸਕਦੇ ਹੋ, ਕਿਉਂਕਿ ਕਈ ਵਾਰ ਕੁੱਕਰ ਦਾ ਹਿਸਾਬ ਕਿਤਾਬ ਅਲੱਗ-ਅਲੱਗ ਹੁੰਦਾ ਹੈ। ਹੁਣ ਮੈਂ ਇਸ ਨੂੰ 2 ਵਿਸਲਾਂ ਲਵਾ ਲਈਆਂ ਸੀ। ਕੁੱਕਰ ਦਾ ਸਾਰਾ ਪ੍ਰੈਸ਼ਰ ਨਿਕਲ ਗਿਆ ਆਪਣੇ ਆਪ। ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ ਕਿ ਗਾਜਰਾਂ ਆਪਣੀਆਂ ਚੰਗੀ ਤਰ੍ਹਾਂ ਪੱਕ ਗਈਆਂ ਕਿ ਨਹੀਂ।
ਗਾਜਰਾਂ ਆਪਣੀਆਂ ਚੰਗੀ ਤਰ੍ਹਾਂ ਪੱਕ ਗਈਆਂ, ਥੋੜ੍ਹੀਆਂ ਜਿਹੀਆਂ ਗਾਜਰਾਂ ਮੈਸ਼ ਵੀ ਹੋ ਗਈਆਂ। ਤੁਸੀਂ ਇਸ ਨੂੰ ਇੱਕ ਸੀਟੀ ਵੀ ਲਵਾ ਸਕਦੇ ਹੋ। ਗਾਜਰ ਆਪਣੀ ਆਸਾਨੀ ਨਾਲ ਹੱਥ ਨਾਲ ਟੁੱਟ ਰਹੀ ਆ। ਹੁਣ ਮੈਂ ਗਾਜਰਾਂ ਨੂੰ ਮੈਸ਼ਰ ਨਾਲ ਮੈਸ਼ ਕਰ ਲਵਾਂਗੀ। ਗੈਸ ਨੂੰ ਮੈਂ ਔਨ ਕਰ ਦੇਵਾਂਗੀ ਅਤੇ ਸਾਰੀਆਂ ਗਾਜਰਾਂ ਨੂੰ ਮੈਂ ਮੈਸ਼ਰ ਨਾਲ ਮੈਸ਼ ਕਰ ਲਵਾਂਗੀ ਅਤੇ ਨਾਲ ਦੀ ਨਾਲ ਗਾਜਰਾਂ ਦਾ ਦੁੱਧ ਚੰਗੀ ਤਰ੍ਹਾਂ ਗਾਜਰਾਂ ਵਿੱਚ ਸੁੱਕ ਜਾਵੇਗਾ। ਨਾਲ ਦੀ ਨਾਲ ਗਾਜਰਾਂ ਨੂੰ ਪਕਾਉਂਦੇ ਜਾਵਾਂਗੇ ਅਤੇ ਮੈਸ਼ਰ ਨਾਲ ਮੈਸ਼ ਕਰ ਲਵਾਂਗੇ। ਮੈਸ਼ਰ ਨਾਲ ਮੈਸ਼ ਕਰਨ 'ਤੇ ਗਾਜਰਾਂ ਦਾ ਹਲਵਾ ਬਹੁਤ ਹੀ ਵਧੀਆ ਦਾਣੇਦਾਰ ਬਣ ਕੇ ਤਿਆਰ ਹੁੰਦਾ ਹੈ। ਸਾਰੀਆਂ ਗਾਜਰਾਂ ਨੂੰ ਮੈਂ ਮੈਸ਼ ਕਰ ਲਿਆ ਸੀ। ਗਾਜਰਾਂ ਬਹੁਤ ਹੀ ਆਸਾਨ ਤਰੀਕੇ ਨਾਲ ਮੈਸ਼ਰ ਨਾਲ ਮੈਸ਼ ਹੋ ਗਈਆਂ। ਹੁਣ ਮੈਂ ਇਸ ਵਿੱਚ 2-3 ਇਲਾਇਚੀਆਂ ਪਾ ਦੇਵਾਂਗੀ ਤੋੜ ਕੇ। ਇਲਾਇਚੀ ਦਾ ਫਲੇਵਰ ਹਲਵੇ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਤੁਸੀਂ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਮੈਂ 3 ਇਲਾਇਚੀਆਂ ਲਈਆਂ ਸੀ, ਇਸ ਨੂੰ ਤੋੜ ਕੇ ਪਾ ਦਿੱਤਾ। ਹੁਣ ਇਲਾਇਚੀਆਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਇਸ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਗਾਜਰਾਂ ਸਾਰੇ ਦੁੱਧ ਨੂੰ ਚੰਗੀ ਤਰ੍ਹਾਂ ਸੋਖ ਨਹੀਂ ਲੈਂਦੀਆਂ। ਹੁਣ ਮੈਨੂੰ ਗਾਜਰਾਂ ਅਤੇ ਦੁੱਧ ਨੂੰ ਪਕਾਉਂਦਿਆਂ ਹਨ ਤਕਰੀਬਨ 10 ਤੋਂ 12 ਮਿੰਟ ਹੋ ਗਏ ਸੀ। ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਗਾਜਰਾਂ ਨੇ ਚੰਗੀ ਤਰ੍ਹਾਂ ਦੁੱਧ ਨੂੰ ਸੋਖ ਲਿਆ। ਇਸ ਵਿੱਚ ਤਕਰੀਬਨ 2-3 ਚਮਚ ਹੀ ਦੁੱਧ ਦੇ ਨੇ। ਹੁਣ ਮੈਂ ਇਸ ਨੂੰ ਇਸੇ ਤਰ੍ਹਾਂ ਖੁੱਲ੍ਹਾ ਹੀ 2-3 ਮਿੰਟ ਭੁੰਨ ਲਵਾਂਗੀ। ਮੈਂ ਗਾਜਰਾਂ ਨੂੰ ਚੰਗੀ ਤਰ੍ਹਾਂ 2-3 ਮਿੰਟ ਭੁੰਨ ਲਿਆ। ਹੁਣ ਇੱਧਰ ਮੈਂ ਕੁਝ ਡਰਾਈ ਫਰੂਟ ਲੈ ਲਏ। ਇੱਕ ਚਮਚ ਮੈਂ ਮਗਜ਼ ਦਾ ਲੈ ਲਿਆ ਅਤੇ ਮੈਂ 2 ਚਮਚ ਬਦਾਮਾਂ ਦੇ ਲੈ ਲਏ, 2 ਚਮਚ ਮੈਂ ਕਾਜੂਆਂ ਦੇ, 1 ਚਮਚ ਮੈਂ ਸੌਗੀ ਦਾ। ਤੁਸੀਂ ਡਰਾਈ ਫਰੂਟ ਆਪਣੇ ਹਿਸਾਬ ਨਾਲ ਕੋਈ ਵੀ ਲੈ ਸਕਦੇ ਹੋ। ਤੁਸੀਂ ਬਿਨਾਂ ਡਰਾਈ ਫਰੂਟ ਤੋਂ ਵੀ ਹਲਵਾ ਬਣਾ ਸਕਦੇ ਹੋ। ਹੁਣ ਮੈਂ ਬਦਾਮਾਂ ਦੇ 2 ਪੀਸ ਕਰ ਲਏ ਸੀ ਅਤੇ ਕਾਜੂਆਂ ਦੇ ਵੀ। ਇਸ ਤਰ੍ਹਾਂ ਦੇਖਣ ਵਿੱਚ ਇਹ ਹਲਵੇ ਵਿੱਚ ਵਧੀਆ ਲੱਗਦੇ ਨੇ। ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ। ਹੁਣ ਇਸ ਵਿੱਚ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਦੇਸੀ ਘਿਓ ਪਾਉਣ ਨਾਲ ਹਲਵੇ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ ਇਸ ਤਰ੍ਹਾਂ। ਹੁਣ ਦੇਸੀ ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਕੱਟੇ ਹੋਏ ਸਾਰੇ ਡਰਾਈ ਫਰੂਟ ਪਾ ਦੇਵਾਂਗੇ। ਤੁਸੀਂ ਜੇਕਰ ਡਰਾਈ ਫਰੂਟ ਆਪਣੇ ਮਨਪਸੰਦ ਦਾ ਕੋਈ ਵੀ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਹੁਣ ਡਰਾਈ ਫਰੂਟ ਨੂੰ ਮੈਂ 2-3 ਮਿੰਟ ਲਈ ਘਿਓ ਵਿੱਚ ਭੁੰਨ ਲਿਆ। ਇਹਨਾਂ ਦਾ ਕਲਰ ਥੋੜ੍ਹਾ ਜਿਹਾ ਸੁਨਹਿਰੀ ਜਿਹਾ ਹੋ ਗਿਆ। ਇਸ ਤਰ੍ਹਾਂ ਭੁੰਨ ਕੇ ਪਾਉਣ ਨਾਲ ਹਲਵੇ ਵਿੱਚ ਇਸਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਇਸ ਵਿੱਚ ਮੈਸ਼ ਕਰਿਆ ਹੈ ਗਾਜਰ ਦਾ ਹਲਵਾ ਐਡ ਕਰ ਦੇਵਾਂਗੇ। ਸਾਰਾ ਗਾਜਰ ਦਾ ਹਲਵਾ ਮੈਂ ਇਸ ਵਿੱਚ ਪਾ ਦੇਵਾਂਗੀ। ਸਾਰਾ ਗਾਜਰ ਦਾ ਹਲਵਾ ਮੈਂ ਇਸ ਵਿੱਚ ਪਾ ਦਿੱਤਾ। ਹੁਣ ਇਸ ਨੂੰ ਮੀਡੀਅਮ ਤੋਂ ਲੋ ਫਲੇਮ 'ਤੇ ਲਗਾਤਾਰ ਘਿਓ ਵਿੱਚ ਭੁੰਨ ਲਵਾਂਗੇ। ਇਸ ਤਰ੍ਹਾਂ ਘਿਓ ਵਿੱਚ ਹਲਵੇ ਨੂੰ ਭੁੰਨ ਕੇ ਪਾਉਣ ਨਾਲ ਇਸ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਤੁਸੀਂ ਘਿਓ ਇਸ ਵਿੱਚ ਵੱਧ ਵੀ ਪਾ ਸਕਦੇ ਹੋ। ਜਿੰਨਾ ਘਿਓ ਇਸ ਵਿੱਚ ਹੋਵੇਗਾ, ਹਲਵਾ ਆਪਣਾ ਉਨਾ ਹੀ ਵਧੀਆ ਬਣੇਗਾ। ਮੈਂ ਇਸ ਵਿੱਚ ਕੋਈ ਵੀ ਕਲਰ ਐਡ ਨਹੀਂ ਕਰਿਆ, ਫਿਰ ਵੀ ਗਾਜਰ ਦੇ ਹਲਵੇ ਦਾ ਕਲਰ ਬਹੁਤ ਹੀ ਵਧੀਆ ਆਇਆ ਹੈ। ਨਾ ਹੀ ਮੈਂ ਇਸ ਵਿੱਚ ਕੋਈ ਖੋਆ ਐਡ ਕਰਿਆ ਹੈ। ਹੁਣ ਮੈਂ ਗਾਜਰਾਂ ਨੂੰ ਚੰਗੀ ਤਰ੍ਹਾਂ ਘਿਓ ਵਿੱਚ ਭੁੰਨ ਲਿਆ ਸੀ। ਇਹ ਕੜਾਹੀ ਨੂੰ ਛੱਡਣ ਲੱਗ ਗਿਆ ਅਤੇ ਘਿਓ ਨੂੰ ਵੀ ਇਹ ਛੱਡਣ ਲੱਗ ਗਿਆ। ਕਲਰ ਬਹੁਤ ਹੀ ਵਧੀਆ ਆਇਆ ਹਲਵੇ ਦਾ। ਹਲਵੇ ਨੂੰ ਬਣ ਕੇ ਆਪਣਾ ਤਿਆਰ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਹਲਵੇ ਨੂੰ ਮੈਂ ਇੱਕ ਕੌਲੀ ਵਿੱਚ ਸਰਵ ਕਰ ਲਿਆ। ਹਲਵਾ ਦੇਖਣ ਵਿੱਚ ਬਹੁਤ ਹੀ ਵਧੀਆ ਲੱਗ ਰਿਹਾ ਸੀ। ਮੈਂ ਇਸ ਨੂੰ ਬਿਨਾਂ ਖੋਏ ਤੋਂ ਬਣਾ ਕੇ ਤਿਆਰ ਕਰਿਆ। ਤੁਸੀਂ ਵੀ ਇਸ ਨੂੰ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਹਲਵੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।